ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਨਗਰ ਕੌਂਸਲ ਦੇ ਵਿੱਚ ਚੱਲ ਰਹੀ ਕੁਝ ਦਿਨਾਂ ਦੀ ਹਲਚਲ ਨੂੰ ਅੱਜ ਵਿਰਾਮ ਲੱਗਦਾ ਨਜ਼ਰ ਆ ਰਿਹਾ ਹੈ। ਪਿਛਲੇ ਦਿਨ ਕੀਤੀ ਗਈ ਮੀਟਿੰਗ ਦੇ ਵਿੱਚ ਕੁਝ ਮੈਂਬਰਾਂ ਵੱਲੋਂ ਬੇਭਰੋਸੇਯੋਗ ਮਤਾ ਲੈ ਕੇ ਆਉਣਾ ਸੀ, ਜਿਸ ਨੂੰ ਅੱਜ ਵਿਰਾਮ ਲੱਗਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧ ਨੂੰ ਲੈ ਕੇ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਨਗਰ ਕੌਂਸਲ ਦੇ ਪ੍ਰਧਾਨ ਨੇ ਕੀਤੀ ਗਈ ਕਾਨਫਰੰਸ। ਇਸ ਵਿੱਚ ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਸ਼ਿੰਦਰਪਾਲ ਕੌਰ ਤੇ ਐਮਸੀ ਸੁਦਰਸ਼ਨ ਸਲਦੀ ਜੀ ਅਤੇ ਹਰਦੀਪ ਮਾਹੀ ਅਤੇ ਹੋਰ ਆਗੂ ਵੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੜੇ ਨਜ਼ਰ ਆ ਰਹੇ ਹਨ, ਕਾਪੀਆਂ ਹੱਥ ਵਿੱਚ ਫੜੀਆਂ ਹੋਈਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਤੇ ਵੀ ਜਦੋਂ ਤਿੱਖੇ ਹਮਲੇ ਕੀਤੇ, ਉੱਥੇ ਉਹਨਾਂ ਨੇ ਹੋਰ ਕੀ ਕੀ ਕਿਹਾ ਤੇ ਹੋਰ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਕੀਤੇ ਗਏ ਸਵਾਲਾਂ ਦੇ ਕੀ ਜਵਾਬ ਦਿੱਤੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਹਾਡਾ ਸਾਰਿਆਂ ਨੂੰ ਸਾਰਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਜੋ ਸਾਡੇ ਸੱਦੇ ਤੇ ਇੱਥੇ ਪਹੁੰਚੇ ਨੇ। ਤੇ ਜਿਹੜਾ ਅੱਜ ਮੇਨ ਮੁੱਦਾ ਇਹੀ ਹੈ, ਜਿੱਦਾਂ ਕਿ ਕੱਲ੍ਹ ਇੱਕ ਮੀਟਿੰਗ ਰੱਖੀ ਗਈ ਸੀ, ਕੁਝ ਦਿਨ ਪਹਿਲਾਂ ਅਸੀਂ ਵਿਕਾਸ ਦੇ ਕੰਮਾਂ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਤੇ ਉਹ ਸਾਰੇ ਹੀ ਐਮਸੀ ਸਾਹਿਬਾਨ ਦੇ ਕਹਿਣ ਤੇ ਰੱਖੀ, ਉਹਨਾਂ ਦਾ ਆਪਣਾ ਹੀ ਉਹਨਾਂ ਨੇ ਕੰਮ ਸਾਰੇ ਗਿਣਾਏ ਤੇ ਅਸੀਂ ਮੀਟਿੰਗ 16 ਤਰੀਕ ਦੀ ਮੀਟਿੰਗ ਰੱਖੀ। ਪਰ 16 ਤਰੀਕ ਨੂੰ ਉਹਨਾਂ ਦਾ ਸਵੇਰੇ ਹੀ ਮੈਸੇਜ ਆਇਆ ਵੀ ਉਹ ਅੱਜ ਕਿਤੇ ਬਾਹਰ ਨੇ ਬਹੁ ਗਿਣਤੀ ਐਮਸੀਆਂ ਦਾ, ਵੀ ਅਸੀਂ ਨਹੀਂ ਆ ਸਕਦੇ। ਫਿਰ ਅਸੀਂ ਉਹ ਮੀਟਿੰਗ ਕੈਂਸਲ ਕਰਕੇ ਦੁਬਾਰਾ ਅਸੀਂ 23 ਤਰੀਕ ਨੂੰ ਰੱਖੀ, ਉਹ ਵੀ ਉਹਨਾਂ ਦੇ ਕਹਿਣ 'ਤੇ। ਪਰ ਜਦੋਂ 23 ਤਰੀਕ ਨੂੰ ਮੀਟਿੰਗ ਰੱਖੀ ਤਾਂ ਉਹਨਾਂ ਦਾ ਮੈਸੇਜ ਆਇਆ ਵੀ ਸਾਨੂੰ ਸਾਡੀ ਉੱਪਰੋਂ ਪਾਰਟੀ ਦਾ ਹੁਕਮ ਹੈ ਵੀ ਤੁਸੀਂ ਮੀਟਿੰਗ ਵਿੱਚ ਨਹੀਂ ਜਾਣਾ। ਚਲੋ ਫਿਰ ਅਸੀਂ 23 ਤਰੀਕ ਨੂੰ ਪੋਸਟਪੋਨ ਕਰਕੇ 24 ਦੀ ਮੀਟਿੰਗ ਰੱਖੀ, ਪਰ 24 ਨੂੰ ਉਹ ਮੀਟਿੰਗ ਵਿੱਚ ਹਾਜ਼ਰ ਵੀ ਹੋਏ ਤੇ ਉਹਨਾਂ ਨੇ ਕੁਝ ਕੰਮਾਂ 'ਤੇ ਇਤਰਾਜ਼ ਵੀ ਲਾਇਆ। ਉਹਨਾਂ ਨੇ ਇਹ ਵੀ ਕਿਹਾ ਵੀ ਇਹ ਕੰਮ ਕਿਸੇ ਹੋਰ ਵਾਰਡ, ਸਾਡੇ ਵਾਰਡ ਦੇ ਨਹੀਂ ਹੈਗੇ। ਉਹਨਾਂ ਨੂੰ ਉੱਥੇ ਇਹ ਵੀ ਕਿਹਾ ਗਿਆ ਵੀ ਤੁਹਾਡੇ ਵਾਰਡ ਦੇ ਨੇ, ਜਿਹੜੇ ਕੰਮ ਨਹੀਂ ਪਏ ਉਹ ਆਪਾਂ ਅਗਲੀ ਮੀਟਿੰਗ ਰੱਖ ਕੇ ਅੱਜ ਹੀ ਦੁਬਾਰਾ ਏਜੰਡਾ ਕੱਢ ਕੇ ਦੁਬਾਰਾ ਫੇਰ ਕਰ ਲਾਂਗੇ। ਪਰ ਉਹਨਾਂ ਦਾ ਇਹੀ ਜਵਾਬ ਸੀ ਵੀ ਅਸੀਂ ਨਹੀਂ ਕਰਨੇ। ਤੇ ਇਸ ਦੇ ਬਾਵਜੂਦ ਜਦੋਂ ਸਾਡੀ ਮੀਟਿੰਗ ਸਮਾਪਤ ਹੋਈ ਤਾਂ ਉਹ ਨਾਲ ਦੀ ਨਾਲ ਹੀ ਬੇਭਰੋਸਗੀ ਦਾ ਇੱਕ ਲੈਟਰ ਈਓ ਸਾਹਿਬ ਨੂੰ ਰਿਸੀਵ ਕਰਾ ਕੇ ਗਏ। ਉਸ ਦੇ ਸੰਬੰਧ ਵਿੱਚ ਫਿਰ ਡੀਸੀ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੂੰ ਅਬਜ਼ਰਵਰ ਨਿਯੁਕਤ ਕੀਤਾ ਤੇ ਉਸ ਦੇ ਸੰਬੰਧ ਵਿੱਚ ਅਸੀਂ ਕੱਲ੍ਹ ਦੁਬਾਰਾ ਫੇਰ ਮੀਟਿੰਗ ਰੱਖੀ 3 ਤਰੀਕ ਦੀ ਤੇ ਜਿਸ ਆਪਣਾ 4 ਤਰੀਕ ਦੀ, ਸੋਰੀ, 2 ਨੂੰ ਏਜੰਡਾ ਕੱਢਿਆ ਤੇ 4 ਦੀ ਮੀਟਿੰਗ ਸੀ, ਜਿਸ ਵਿੱਚ ਉਹਨਾਂ 11 ਐਮਸੀਆਂ ਵਿੱਚੋਂ ਇੱਕ ਵੀ ਐਮਸੀ ਹਾਜ਼ਰ ਨਹੀਂ ਹੋਇਆ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਏਜੰਡਾ ਮਤਾ ਸੀਗਾ ਉਹ ਫੇਲ ਪਾਇਆ ਗਿਆ। ਤੇ ਬਾਕੀ ਸਾਰੇ ਮੈਂ ਐਮਸੀ ਸਾਹਿਬਾਨ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਹੁਣ ਵੀ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਰਹਿੰਦਾ ਰਾਜਨੀਤੀ ਵਿੱਚ, ਪਰ ਮੈਂ ਚਾਹੁੰਦਾ ਸਾਰੇ ਇਕੱਠੇ ਰਹਿਣ, ਅਸੀਂ ਇਕੱਠੇ ਹੋ ਕੇ ਸ਼ਹਿਰ ਦਾ ਕੰਮ ਕਰੀਏ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਆ, ਜੇ ਕੋਈ ਐਮਸੀ ਨਹੀਂ ਆਉਂਦਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਹਾਕੀ ਜੀ, ਬਹੁਤ ਮਾਮਲੇ ਵੀ ਸਾਹਮਣੇ ਆਉਂਦੇ ਨੇ ਵਾਰਡਾਂ ਦੇ ਕਿ ਕੰਮ ਨਹੀਂ ਹੋ ਰਿਹਾ, ਤਾਂ ਉਹਦਾ ਅਸਲ ਕਾਰਨ ਕੀ ਹੈ? ਕਿ ਉਹ ਜਾਣਕਾਰੀ ਨਗਰ ਕੌਂਸਲ ਤੱਕ ਨਹੀਂ ਪਹੁੰਚਦੀ ਜਾਂ ਫਿਰ ਕੰਮ ਰੁਕਿਆ ਪਿਆ?
ਨਹੀਂ, ਕੰਮ ਨਹੀਂ ਹੋ ਰਿਹਾ। ਹੁਣ ਤੁਹਾਡੇ ਸਾਹਮਣੇ ਇਹੀ ਗੱਲ ਕਰ ਰਹੇ ਹਾਂ, ਜੇ ਮੀਟਿੰਗ ਹੋਊਗੀ, ਪਹਿਲਾ ਸਟੈਪ ਕੀ ਆ? ਮੀਟਿੰਗ। ਮੀਟਿੰਗ ਦੇ ਵਿੱਚ ਮਤਾ ਪਾਸ ਹੋਣਾ ਤੇ ਫਿਰ ਹੀ ਅੱਗੇ ਕੰਮ ਹੋਊਗਾ। ਜਦੋਂ ਮੀਟਿੰਗ ਵਿੱਚ ਐਮਸੀ ਨੇ ਨਹੀਂ ਆਉਣਾ ਤਾਂ ਫਿਰ ਮੀਟਿੰਗ ਦਾ ਕੰਮ ਹੋਣਾ ਬਹੁਤ ਵੱਡੀ ਔਖਾ ਹੈ।
ਤੁਸੀਂ 24 Punjab News ਚੈਨਲ ਨੂੰ ਬੁਢਲਾਡਾ ਦੇ ਹਲਕੇ ਦੇ ਨਾਲ ਲੱਗਦੇ।
ਸਮੁੱਚੇ ਪ੍ਰੈਸ ਦਾ, ਭਵਾਨੀਗੜ੍ਹ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਸਵਾਗਤ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢਿਆ। ਔਰ ਅੱਜ ਭਵਾਨੀਗੜ੍ਹ ਨਗਰ ਕੌਂਸਲ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸਾਡਾ ਮੇਨ ਮਕਸਦ ਹੈ, ਕਿਉਂਕਿ ਮੇਰੇ ਨਾਲ ਸਾਡੇ ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਨਰਿੰਦਰ ਹਾਕੀ ਜੀ ਬੈਠੇ ਆ, ਸਾਡੇ ਐਮਸੀ ਸਾਹਿਬ ਬੈਠੇ ਆ ਸੱਗੂ ਜੀ, ਸਾਡੀ ਪਾਰਟੀ ਦੇ ਬਲਾਕ ਪ੍ਰਧਾਨ ਬੈਠੇ ਆ ਸ਼ਿੰਦਰਪਾਲ ਕੌਰ ਜੀ, ਤੇ ਨਾਲ ਹੀ ਸਾਡੇ ਐਮਸੀ ਸਾਹਿਬ ਬੈਠੇ ਨੇ ਵਿਦਿਆ ਜੀ, ਤੇ ਐਮਸੀ ਸਾਹਿਬ ਬੈਠੇ ਆ ਉਧਰ ਸਰਦੀ ਜੀ, ਔਰ ਬਾਕੀ ਸਾਡੇ ਸਾਰੇ ਮੋਤਬਰ ਮੰਡੀ ਤੋਂ ਪ੍ਰਧਾਨ ਸਾਰੇ ਬੈਠੇ ਆ। ਅੱਜ ਦਾ ਜਿਹੜਾ ਉਹ ਮਕਸਦ ਹੈ, ਕਿਉਂਕਿ ਤੁਸੀਂ ਸਾਰੇ ਮੀਡੀਆ ਸਾਥੀਓ, ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੁੰਦੀ ਹੈ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ, ਜੋ ਭਵਾਨੀਗੜ੍ਹ ਦੇ ਜਿਹੜੇ ਨਗਰ ਕੌਂਸਲ ਦੇ ਐਮਸੀ ਸਾਹਿਬਾਨ ਨੇ, ਉਹਨਾਂ ਦੇ ਨਾਲ ਇੱਕ ਫੋਟੋ ਜਿਹੜੀ ਸਾਂਝੀ ਕੀਤੀ ਜਾਂਦੀ ਹੈ। ਉਸ ਫੋਟੋ ਤੋਂ ਬਾਅਦ ਅਗਲੇ ਦਿਨ ਹੀ ਜਿਹੜਾ, ਕਿਉਂਕਿ ਅਸੀਂ ਮੀਟਿੰਗ ਰੱਖੀ ਹੋਈ ਸੀਗੀ ਭਵਾਨੀਗੜ੍ਹ ਦੇ ਵੱਖ-ਵੱਖ ਵਾਰਡਾਂ ਦੇ ਕੰਮਾਂ ਨੂੰ ਲੈ ਕੇ, ਉਸ ਮੀਟਿੰਗ ਦੇ ਦੌਰਾਨ ਇੱਕ ਬੇਭਰੋਸਗੀ ਮਤਾ ਜੋ ਨਗਰ ਕੌਂਸਲ ਦੇ ਪ੍ਰਧਾਨ ਨੂੰ ਲੈ ਕੇ 11 ਮੈਂਬਰਾਂ ਦੇ ਵੱਲੋਂ ਅਗਲੇ ਦਿਨ ਜੋ ਸਾਈਨ ਕਰਕੇ ਇੱਥੇ ਜਿਹੜਾ ਦਿੱਤਾ ਗਿਆ, ਤੇ ਉਸ ਤੋਂ ਬਾਅਦ ਜਿਹੜਾ ਏਜੰਡਾ ਕੱਢਿਆ ਗਿਆ ਸੀਗਾ ਭਰੋਸਗੀ ਦੇ ਲਈ, ਜਿਹੜਾ ਏਜੰਡਾ ਕੱਢਿਆ ਗਿਆ ਸੀਗਾ ਮਾਣਯੋਗ ਜਿਹੜਾ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ, ਔਰ ਤਹਿਸੀਲਦਾਰ ਸੀਗੇ ਜਿਨ੍ਹਾਂ ਨੂੰ ਇੱਥੇ ਜਿਹੜਾ ਐਜ਼ ਅਬਜ਼ਰਵਰ ਅਪਾਇੰਟ ਕੀਤਾ ਗਿਆ ਸੀ। ਕਹਿਣ ਤੋਂ ਭਾਵ ਕਿ ਕੱਲ ਉਹ ਡੇਟ ਸੀਗੀ ਜਿੱਥੇ ਆ ਕੇ ਉਹ ਜਿਹੜੇ ਸਾਡੇ ਬਾਕੀ ਦੇ ਜਿਹੜੇ ਕਾਉਂਸਲਰ ਸਾਹਿਬਾਨ ਨੇ, ਉਹਨਾਂ ਕਾਉਂਸਲਰਜ਼ ਨੇ ਆਪਣਾ ਬੇਭਰੋਸਗੀ ਮਤੇ ਦੇ ਉੱਤੇ ਕੱਲ ਮੋਹਰ ਲਾਉਣ ਦੇ ਲਈ ਸੰਗਰੂਰ ਨਗਰ ਕੌਂਸਲ ਆਫਿਸ ਦੇ ਵਿੱਚ ਆਉਣਾ ਸੀਗਾ, ਮੈਨੂੰ ਭਵਾਨੀਗੜ੍ਹ ਦੇ ਵਿੱਚ ਆਉਣਾ ਸੀਗਾ। ਸੋ ਉਹਨਾਂ ਦੇ ਵਿੱਚੋਂ ਕਿਉਂਕਿ ਪ੍ਰਧਾਨ ਜੀ ਵੀ ਸਾਰੇ ਇੱਥੇ ਹੀ ਸੀਗੇ ਕੱਲ, ਐਮਸੀ ਸਾਹਿਬਾਨ, ਈਓ ਸਾਹਿਬ, ਸਾਰੇ ਅਧਿਕਾਰੀ ਇੱਥੇ ਹੀ ਹਾਜ਼ਰ ਸੀਗੇ, ਪਰ ਉਹਨਾਂ ਐਮਸੀ ਸਾਹਿਬਾਨਾਂ ਦੇ ਵਿੱਚੋਂ ਕੋਈ ਵੀ ਐਮਸੀ, ਇੱਕ ਵੀ ਐਮਸੀ ਜਿਹੜਾ ਉਹ ਬੇਭਰੋਸਗੀ ਮਤੇ ਦੇ ਉੱਤੇ ਸਾਈਨ ਕਰਨ ਦੇ ਲਈ ਨਗਰ ਕੌਂਸਲ ਦੇ ਵਿੱਚ ਉਸ ਏਜੰਡੇ ਦੇ ਤਹਿਤ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਇਆ। ਸੋ ਜਿੱਥੋਂ ਸਾਫ਼ ਜ਼ਾਹਿਰ ਹੁੰਦਾ ਕਿ ਜਿਹੜਾ ਭਵਾਨੀਗੜ੍ਹ ਦੇ ਇਲਾਕੇ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਇੱਕ ਸੌੜੀ ਰਾਜਨੀਤੀ ਦੇ ਤਹਿਤ ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਲਾਉਣ ਲਈ, ਉਹਨਾਂ ਕੰਮਾਂ ਨੂੰ ਰੋਕਣ ਦੇ ਲਈ ਕਿ ਕੋਈ ਕੰਮ ਭਵਾਨੀਗੜ੍ਹ ਦਾ ਹੋ ਨਾ ਜਾਵੇ, ਸਰਕਾਰ ਦੀ ਬਦਨਾਮੀ ਹੋਵੇ, ਉਸ ਸੌੜੀ ਰਾਜਨੀਤੀ ਦੇ ਤਹਿਤ ਜਿਹੜਾ ਉਹ ਸਾਰਾ ਪ੍ਰੋਪਗੈਂਡਾ ਕੀਤਾ ਗਿਆ।
ਮੈਂ ਧੰਨਵਾਦ ਕਰਦੀ ਹਾਂ ਉਹਨਾਂ ਐਮਸੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਚਾਹੇ ਇੱਕ ਦਬਾਅ ਦੇ ਤਹਿਤ, ਵਿਜੇਂਦਰ ਸਿੰਗਲਾ ਦੇ ਦਬਾਅ ਦੇ ਤਹਿਤ ਉਹਨਾਂ ਨੇ ਬੇਭਰੋਸਗੀ ਮਤੇ ਤੇ ਸਾਈਨ ਕਰਕੇ ਬੇਸ਼ੱਕ ਦੀ ਦੇਤੇ, ਪਰ ਮੈਂ ਅੱਜ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਇਲਾਕੇ ਦੇ ਲੋਕਾਂ ਦੀ ਤਰੱਕੀ ਦੇ ਲਈ, ਭਵਾਨੀਗੜ੍ਹ ਦੇ ਲੋਕਾਂ ਦੀ ਤਰੱਕੀ ਦੇ ਲਈ ਉਹ ਜਿਹੜਾ ਬੇਭਰੋਸਗੀ ਮਤੇ ਦੇ ਉੱਤੇ ਜਿਹੜਾ ਕੱਲ੍ਹ ਦੇ ਏਜੰਡੇ ਦੇ ਤਹਿਤ ਉਹ ਇੱਥੇ ਹਾਜ਼ਰ ਨਹੀਂ ਹੋਏ, ਕਿਉਂਕਿ ਉਹ ਇਹਦਾ ਮਤਲਬ ਜੇ ਇੱਥੇ ਕੋਈ ਵੀ ਬੰਦਾ ਨਹੀਂ ਆਇਆ ਤਾਂ ਇਹਦਾ ਮਤਲਬ ਉਹ ਸਾਰੇ ਜਿਹੜੇ ਹੈਗੇ ਨੇ ਉਹ ਸਹਿਮਤ ਨੇ, ਇੱਕ ਪੋਲੀਟੀਕਲ ਦਬਾਅ ਦੇ ਤਹਿਤ ਉਹਨਾਂ ਤੋਂ ਜਿਹੜਾ ਏਜੰਡਾ ਜਿਹੜਾ ਮਤਾ ਪਵਾਇਆ ਗਿਆ ਸੀਗਾ। ਔਰ ਮੈਂ ਵਿਜੇਂਦਰ ਸਿੰਗਲਾ ਸਾਹਿਬ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਲੋਕ ਨੇ ਜਿਹੜੇ ਜਦੋਂ ਕਿਸੇ ਨੂੰ ਵੀ ਚੁਣਦੇ ਨੇ, ਤੁਹਾਨੂੰ ਵੀ ਚੁਣਿਆ ਸੀ, ਅੱਜ ਮੈਨੂੰ ਚੁਣਿਆ, ਤੇ ਲੋਕਾਂ ਨੂੰ ਇੱਕ ਆਸ ਹੁੰਦੀ ਹੈ ਸਰਕਾਰ ਤੋਂ, ਔਰ ਹਰ ਲੀਡਰ ਦਾ ਫਰਜ਼ ਹੁੰਦਾ ਤੇ ਹਰ ਲੀਡਰ ਦੀ ਇੱਕ ਇੱਛਾ ਹੁੰਦੀ ਹੈ ਕਿ ਮੈਂ ਆਪਣੇ ਇਲਾਕੇ ਦਾ ਵਿਕਾਸ ਕਰਵਾਵਾਂ। ਔਰ ਇਸੇ ਤਰ੍ਹਾਂ ਸਾਡੇ ਐਮਸੀ ਨੇ ਜਿਹੜੇ ਉਹ ਵੀ ਚੁਣ ਕੇ ਆਏ ਨੇ, ਉਹਨਾਂ ਦੀਆਂ ਵੀ ਇੱਛਾਵਾਂ ਨੇ ਕਿ ਅਸੀਂ ਆਪਣੇ ਵਾਰਡਾਂ ਦੇ ਵਿੱਚ ਕੰਮ ਕਰਵਾਈਏ। ਔਰ ਕਿਉਂਕਿ 4 ਸਾਲ ਹੋ ਚੱਲੇ ਨੇ ਨਗਰ ਕੌਂਸਲ ਦੀ ਇਲੈਕਸ਼ਨ ਹੋਈ ਨੂੰ, ਹੁਣ 1 ਸਾਲ ਜਿਹੜਾ ਰਹਿੰਦਾ ਤੇ ਜਿਹੜੇ ਰਹਿੰਦੇ ਅਧੂਰੇ ਕੰਮ ਨੇ ਉਹਨਾਂ ਨੂੰ ਹੋਰ ਤੇਜ਼ੀ ਦੇ ਨਾਲ ਜਿਹੜੇ ਕੰਮ ਨੇ ਉਹ ਕਰਾਉਣ ਦੀ ਸਾਡੀ ਜਿਹੜੀ ਕੋਸ਼ਿਸ਼ ਹੈਗੀ ਹੈ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਆਪਣੀ ਸੌੜੀ ਜਿਹੜੀ ਘਟੀਆ ਰਾਜਨੀਤੀ ਹੈ, ਇਹਨੂੰ ਤੁਸੀਂ ਕਿਸੇ ਹੋਰ ਪਲੇਟਫਾਰਮ ਤੇ ਜਾ ਕੇ ਕਰ ਲਿਓ। ਕਿਰਪਾ ਕਰਕੇ ਜਿਹੜੇ ਭਵਾਨੀਗੜ੍ਹ ਦੇ ਜਿਹੜੇ ਸਾਡੇ ਨਗਰ ਕੌਂਸਲ ਦੇ ਕੰਮ ਨੇ, ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਜਿਹੜਾ ਉਹ ਨਾ ਬਣੋ। ਮੈਂ ਭਵਾਨੀਗੜ੍ਹ ਵਾਸੀਆਂ ਨੂੰ ਵੀ, ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਐਦਾਂ ਦੇ ਲੀਡਰ ਨੂੰ ਤੁਸੀਂ ਵੀ ਜ਼ਰੂਰ ਪੁੱਛਿਓ ਕਿ ਜੀ ਕੀ ਗੱਲ ਤੁਹਾਨੂੰ ਭਵਾਨੀਗੜ੍ਹ ਦਾ ਵਿਕਾਸ ਚੰਗਾ ਨਹੀਂ ਲੱਗਦਾ। ਤੇ ਜਿਹੜੇ ਨੁਮਾਇੰਦੇ, ਜਿਹੜੇ ਐਮਸੀ ਉਹਨਾਂ ਨੇ ਚੁਣੇ ਨੇ, ਮੈਂ ਭਵਾਨੀਗੜ੍ਹ ਦੇ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਰਲ ਮਿਲ ਕੇ ਆਪੋ ਆਪਣੇ ਵਾਰਡ ਦੇ ਜਿਹੜੇ ਆਗੂ ਸਾਹਿਬਾਨ ਨੇ ਉਹਨਾਂ ਨੂੰ ਤਕੜੇ ਕਰੋ, ਉਹਨਾਂ ਨੂੰ ਹੋਰ ਜਿਹੜਾ ਸਮਝਾਓ ਕਿ ਇਸ ਤਰੀਕੇ ਨਾਲ ਕਿਸੇ ਪੋਲੀਟੀਕਲ ਦਬਾਅ ਦੇ ਨਾਲ ਜਿਹੜੀ ਰਾਜਨੀਤੀ ਨਹੀਂ ਹੋਇਆ ਕਰਦੀ। ਸੋ ਕਿਉਂਕਿ ਤੁਸੀਂ ਨੇ ਉਹਨਾਂ ਨੂੰ ਚੁਣਿਆ ਤੇ ਤੁਹਾਡੇ ਕੰਮਾਂ ਦੇ ਲਈ ਉਹ ਬੇਸ਼ੱਕ ਦੀ ਕੋਈ ਪੋਲੀਟੀਕਲ ਮੈਟਰ ਹੈ, ਕਿਸੇ ਮੈਟਰ ਦੇ ਵਿੱਚ ਨਾ ਖੜਨ, ਅਸੀਂ ਨਹੀਂ ਕਹਿੰਦੇ, ਪਰ ਜਦੋਂ ਸਾਡੇ ਭਵਾਨੀਗੜ੍ਹ ਦੇ ਕੰਮ ਨੇ, ਜਿਵੇਂ ਆਹ ਮਤੇ ਦੀ ਜਿਹੜੀ ਕਾਪੀ ਹੈ, ਜਿਹੜਾ ਏਜੰਡਾ ਜਿਹੜਾ ਅਸੀਂ ਕੱਢਿਆ ਸੀਗਾ ਮੀਟਿੰਗ ਦਾ, ਉਹਦੇ ਵਿੱਚ ਚਾਹੇ ਬਲਦ ਕੈਂਚੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਲੋਕੀ ਕਿੰਨੇ ਨਰਕ ਭਰੀ ਜ਼ਿੰਦਗੀ ਭੋਗਣ ਦੇ ਲਈ ਮਜਬੂਰ ਨੇ। ਸੋ ਉਹਦੇ ਲਈ ਲਗਾਤਾਰ ਪਹਿਲਾਂ ਮੀਟਿੰਗਾਂ ਕਰੀਆਂ ਗਈਆਂ, ਪਰ ਉਹਨਾਂ ਦੇ ਵਿੱਚ ਜਦੋਂ ਹਾਜ਼ਰ ਨਹੀਂ ਹੋਇਆ ਤਾਂ ਤੀਸਰੀ ਮੀਟਿੰਗ ਦੇ ਵਿੱਚ ਉਹ ਕੰਮ ਨੇ ਜਿਹੜੇ ਪਾਸ ਹੋਏ ਨੇ। ਔਰ ਉੱਥੇ ਜਿਹੜਾ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਪੈਣਾ ਸੀ, ਉਹਦਾ ਵੀ ਕੰਮ ਹੈਗਾ। ਟਿਊਬਵੈੱਲ ਜਿਹੜੇ ਲੱਗਣੇ ਨੇ, ਆਪਣੇ ਤਿੰਨ ਜਿਹੜੇ ਟਿਊਬਵੈੱਲ ਨੇ ਭਵਾਨੀਗੜ੍ਹ ਦੇ ਵਿੱਚ ਜਿਹੜੇ ਲੱਗਣੇ ਨੇ, ਜਿਵੇਂ ਇੱਕ ਤਾਂ ਉਰੇ ਆਪਣਾ ਬੱਸ ਸਟੈਂਡ ਦੇ ਵਿੱਚ ਲੱਗ ਰਿਹਾ, ਇੱਕ ਬੈਠੇ ਸਿੱਧੂ ਸਾਹਿਬ ਬੈਠੇ ਇਹਨਾਂ ਦੇ ਉੱਥੇ ਬਖੋਪੀ ਰੋਡ ਦੇ ਉੱਤੇ ਪਾਣੀ ਦੀ ਘਾਟ ਹੈ, ਉੱਥੇ ਜਿਹੜਾ ਅਸੀਂ ਕਾਕੜਾ ਪੁਲੀ ਦੇ ਉੱਤੇ ਟਿਊਬਵੈੱਲ ਲਗਾ ਰਹੇ ਹਾਂ। ਇਸੇ ਤਰ੍ਹਾਂ ਇੱਕ ਜਿਹੜਾ ਅੰਦਰ ਆਪਾਂ ਮਾਈਆਂ ਪੱਤੀ ਜਿਹੜੀ ਧਰਮਸ਼ਾਲਾ ਹੈਗੀ ਉਹਦੇ ਨੇੜੇ ਅਸੀਂ ਉੱਥੇ ਟਿਊਬਵੈੱਲ ਲਗਾ ਰਹੇ ਹਾਂ। ਤੇ ਇੱਕ ਵੱਡੀ ਜਿਹੜੀ ਵਾਟਰ ਬਾਕਸ ਦੀ ਜਿਹੜੀ ਟੈਂਕੀ ਹੈ ਉਹ ਬਣਨੀ ਹੈ, ਉਹ ਵੀ ਅਸੀਂ ਜਿਹੜੀ ਜਗ੍ਹਾ ਉਹਦਾ ਵੀ ਮਤਾ ਸੀਗਾ ਤੂਰਪੱਤੀ ਦੇ ਵਿੱਚ ਤੱਕ, ਉਹਦਾ ਮਤੇ ਜਿਹੜੇ ਇਹਦੇ ਵਿੱਚ ਜਿਹੜੇ ਹੈਗੇ ਆ। ਔਰ ਬਾਕੀ ਜਿਹੜੇ ਵੱਖ-ਵੱਖ ਡਿਵੈਲਪਮੈਂਟ ਦੇ ਕੰਮ ਨੇ, ਕੋਈ ਗਲੀਆਂ ਬਣਾਉਣੀਆਂ ਨੇ, ਕਿਤੇ ਸੀਵਰੇਜ ਪਾਉਣਾ, ਕਿਤੇ ਵਾਟਰ ਸਪਲਾਈ ਪਾਉਣੀ, ਉਹ ਸਾਰੇ ਕੰਮ ਨੇ ਜਿਹੜੇ ਇਹਨਾਂ ਦੇ ਵਿੱਚ ਨੇ। ਸੋ ਕਿਸੇ ਦਾ ਜੇ ਕੋਈ ਕਹਿੰਦਾ ਕਿ ਜੀ ਸਾਡਾ ਕੰਮ ਨਹੀਂ ਹੈਗਾ, ਇਸ ਵਾਰਡ ਦਾ ਕੰਮ ਨਹੀਂ, ਉਸ ਵਾਰਡ ਦਾ ਕੰਮ ਨਹੀਂ, ਇਹਦੇ 'ਚ ਉਹ ਸਾਰੇ ਕੰਮ ਨੇ ਜਿਹੜੇ ਸਾਡੇ ਐਮਸੀ ਸਾਹਿਬਾਨਾਂ ਨੇ ਬੇਭਰੋਸਗੀ ਮਤਾ ਤੇ ਜਿਨ੍ਹਾਂ ਨੇ ਸਾਈਨ ਕੀਤੇ ਸੀਗੇ, ਉਹਨਾਂ ਦੇ ਵਾਰਡਾਂ ਦੇ ਵੀ ਕੰਮ ਇਸ ਏਜੰਡੇ ਦੇ ਵਿੱਚ ਹੈਗੇ ਨੇ। ਸੋ ਸਾਡੇ ਲਈ ਇਹ ਪ੍ਰਾਇਓਰਿਟੀ ਨਹੀਂ ਹੈ ਕਿ ਜੀ ਇਹ ਐਮਸੀ ਕਿਹੜੀ ਪਾਰਟੀ ਦਾ ਜਾਂ ਕਿੱਥੋਂ ਜਿੱਤਿਆ ਹੋਇਆ। ਸਾਡਾ ਮਕਸਦ ਇਹ ਹੈ ਕਿ ਇਲਾਕੇ ਦੀ ਜਿਹੜੀ ਕੋਈ ਦੁੱਖ ਤਕਲੀਫ ਹੈ, ਕੋਈ ਮੁੱਦਾ ਹੈਗਾ, ਕੋਈ ਮਸਲਾ ਜਿਹੜਾ ਪਹਿਲਾਂ ਪ੍ਰਾਇਓਰਿਟੀ ਤੇ ਕਿੱਥੇ ਕਰਨ ਦੀ ਲੋੜ ਹੈਗੀ ਹੈ। ਸੋ ਪ੍ਰਾਇਓਰਿਟੀ ਦੇ ਆਧਾਰ ਤੇ ਉਹ ਕੰਮ ਨੇ ਜਿਹੜੇ ਅਸੀਂ ਉਹ ਕਰ ਰਹੇ ਹਾਂ। ਸੋ ਮੈਂ ਸਮਝਦੀ ਹਾਂ ਕਿ ਲੋਕਾਂ ਦੀ ਜਿਹੜੀ ਜਿੱਤ ਹੋਈ ਹੈ, ਲੋਕਾਂ ਨੇ ਜਿਨ੍ਹਾਂ ਨੇ ਜਿੱਤ ਕੇ ਭਵਾਨੀਗੜ੍ਹ ਦੇ ਲੋਕਾਂ ਨੇ ਐਮਸੀ ਚੁਣੇ ਨੇ, ਪ੍ਰਧਾਨ ਚੁਣਿਆ, ਸੋ ਅੱਜ ਉਹਨਾਂ ਦੀ ਇੱਕ ਵੱਡੀ ਜਿੱਤ ਹੈ। ਮੈਂ ਵਧਾਈ ਦਿੰਦੀ ਹਾਂ ਪ੍ਰਧਾਨ ਜੀ ਨੂੰ ਇੱਕ ਵਾਰ ਫੇਰ ਕਿ ਉਹ ਵਿਸ਼ਵਾਸ ਦੇ ਉੱਤੇ ਸਾਰੇ ਜਿਹੜੇ ਖੜੇ ਨੇ, ਔਰ ਐਦਾਂ ਦੀ ਜਿਹੜੀ ਘਟੀਆ ਰਾਜਨੀਤੀ ਕਰਨ ਵਾਲੇ ਨੇ ਉਹਨਾਂ ਨੂੰ ਲੋਕ ਨੇ ਜਿਹੜੇ ਉਹ ਆ ਹੁਣ ਐਮਸੀ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਸਵਾਲ ਪੁੱਛਣਗੇ ਤੇ ਜਦੋਂ ਮੂਹਰੇ 2027 ਦੀਆਂ ਚੋਣਾਂ ਚ ਆਉਣਗੇ ਉਦੋਂ ਵੀ ਜਿਹੜੇ ਸਵਾਲ ਪੁੱਛਣਗੇ।
ਤਾਂ ਮੈਡਮ, ਜਿਹੜੇ ਹੁਣ ਕੰਮ ਪੈਂਡਿੰਗ ਨੇ ਤਾਂ ਹੁਣ ਦੁਬਾਰਾ ਜਿਹੜੇ ਸ਼ੁਰੂ ਕਰਵਾਏ ਜਾਣਗੇ। ਕੱਲ ਮੀਟਿੰਗ ਦੇ ਵਿੱਚ ਉਹ ਜਿਹੜੇ ਨਹੀਂ ਹਾਜ਼ਰ ਹੋਏ, ਤਾਂ ਹੁਣ ਇਸ ਤੋਂ ਬਾਅਦ ਦੀ ਕੀ ਰਣਨੀਤੀ ਹੋਏਗੀ?
ਦੇਖੋ, ਜਿਹੜਾ ਉਹਨਾਂ ਨੇ ਬੇਭਰੋਸਗੀ ਦਾ ਮਤਾ ਜ਼ਾਹਰ ਕੀਤਾ ਸੀ ਕਿ ਅਸੀਂ ਜਿਹੜਾ ਪ੍ਰਧਾਨ ਦੀ ਉਸ ਚੀਜ਼ ਤੇ ਸਹਿਮਤ ਨਹੀਂ ਹੈਗੇ, ਉਹ ਆਪ ਹੀ ਕੁੱਟ ਕਰ ਗਏ ਉਹਦੇ 'ਚ, ਕਿਉਂਕਿ ਮੀਟਿੰਗ ਦੇ ਵਿੱਚ ਕੋਈ ਆਇਆ ਨਹੀਂ, ਤਾਂ ਸੁਭਾਵਿਕ ਹੈ ਕਿ ਜਿਹੜਾ ਉਹ ਸਟੈਂਡ ਕਰਦੇ ਆ ਪ੍ਰਧਾਨ ਦੀ ਜਿਹੜੀ ਚੋਣ ਹੋਈ ਸੀ ਸੇਮ ਜਿਹੜੀ ਆ, ਇਹਨਾਂ ਦਾ ਕੋਰਮ ਪੂਰਾ ਜੀ।
ਹੁਣ ਇਹਨਾਂ ਦਾ ਕੌਰਮ ਪੂਰਾ ਮੈਮ?
ਦੇਖੋ, ਕੋਰਮ ਲਈ ਵੀ ਇਹ ਹੈ ਕਿ ਹਰ ਮੀਟਿੰਗ ਦੇ ਵਿੱਚ ਤਿੰਨ ਮੀਟਿੰਗਾਂ, ਜੇ ਫਸਟ ਮੀਟਿੰਗ ਦੇ ਵਿੱਚ ਕੋਰਮ ਦੇ ਵਿੱਚ ਕੋਈ ਬੰਦਾ ਐਮਸੀ ਆਉਂਦੇ ਆ, ਪੂਰਾ ਹੁੰਦਾ ਠੀਕ ਹੈ, ਨਹੀਂ ਹੁੰਦਾ ਦੂਸਰੀ ਮੀਟਿੰਗ ਕੱਢੀ ਜਾਊਗੀ, ਤੀਸਰੀ ਮੀਟਿੰਗ ਦਾ ਏਜੰਡਾ ਕੱਢਿਆ ਜਾਊਗਾ, ਤੀਸਰੀ ਦੇ ਵਿੱਚ ਜਿੰਨੇ ਹਾਜ਼ਰੀਨ ਹੋਣਗੇ ਸਾਡੇ ਕੰਮ ਜਿਹੜੇ ਉਹ ਪਾਸ ਹੋ ਜਾਣਗੇ। ਸੋ ਇਹ ਉਹਨਾਂ ਨੇ ਦੇਖਣਾ ਕਿ ਉਹ ਡਿਵੈਲਪਮੈਂਟ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ।
ਅਸਲੀਅਤ ਕੀ
ਤੀਜੀ ਮੀਟਿੰਗ ਦੇ ਵਿੱਚ ਬਹੁ ਸੰਮਤੀ ਦੀ ਕੋਈ ਲੋੜ ਨਹੀਂ ਹੁੰਦੀ, ਜਿੰਨੇ ਹਾਜ਼ਰ ਉਹ।
ਕੋਈ ਲੋੜ ਨਹੀਂ ਹੁੰਦੀ ਜੀ। ਸੋ ਹਾਂ, ਸੋ ਕੰਮ ਚੱਲਣਗੇ। ਮੈਂ ਤਾਂ ਫੇਰ ਧੰਨਵਾਦ ਕਰਦੀ ਹਾਂ ਔਰ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਆਓ ਆਪਣੇ ਆਪਣੇ ਇਲਾਕੇ ਦੇ ਜਿਹੜੇ ਕੰਮ ਨੇ ਤੁਸੀਂ ਮੀਟਿੰਗਾਂ ਕਰੋ, ਮੀਟਿੰਗਾਂ ਦੇ ਵਿੱਚ ਬੈਠੋ, ਜਿਹਨੂੰ ਲੱਗਦਾ ਕਿ ਸਾਡੀ ਵਾਰਡ ਦਾ ਕੋਈ ਕੰਮ ਆ, ਕੋਈ ਇਤਰਾਜ਼ ਹੁੰਦਾ, ਇਤਰਾਜ਼ ਲਾ ਦਿਓ।
ਅਸਲੀਅਤ ਪ੍ਰੋਬਲਮ ਕੀ ਹੈ ਜੀ? 11 ਬੰਦੇ ਇੱਕ ਸਾਈਡ ਤੇ ਆ ਕੇ ਬੇਭਰੋਸਗੀ ਦਾ ਮਤਾ ਪਾ ਕੇ ਜਾਂਦੇ ਨੇ, ਪ੍ਰੋਬਲਮ ਕਿੱਥੇ ਖੜੀ, ਕਿੱਥੇ ਆ ਪ੍ਰੋਬਲਮ ਹੈ?
ਦੇਖੋ, ਪ੍ਰੋਬਲਮ
ਕਿਉਂਕਿ ਸਰਕਾਰ ਤਾਂ ਆਪਣੀ ਹੈ, ਕੋਈ ਪੋਲੀਟੀਕਲ ਦਬਾਅ ਵਾਲੀ ਤਾਂ ਗੱਲ ਇਹ ਹੈ ਵੀ ਜੇ ਆਪਾਂ ਕਹੀਏ ਵਿਜੇਂਦਰ ਸਿੰਗਲਾ ਉਹਦੇ ਤੇ ਸਰਕਾਰ ਤਾਂ ਨਹੀਂ, ਸਰਕਾਰ ਤਾਂ ਆਪਣੀ ਹੈ। ਲੋਕ ਕਹਿੰਦੇ ਨੇ ਵੀ ਸਰਕਾਰ ਵਾਲੇ ਪੋਲੀਟੀਕਲ ਦਬਾਅ ਬਣਾ ਸਕਦੇ ਨੇ, ਵੀ ਕੀ ਅਸਲ 'ਚ ਉਹ ਦੁਖੀ ਕਿਹੜੀ ਗੱਲ ਤੋਂ ਨੇ?
ਕਾਂਗਰਸੀ ਨੇ ਜੀ ਉਹ ਵੀ।
ਦੁਖੀ ਤਾਂ ਇਸ ਗੱਲ ਦੀ ਹੈ, ਤੁਸੀਂ ਆਪਦੇ ਸਵਾਲ ਦੇ ਵਿੱਚ ਆਪ ਹੀ ਜਵਾਬ ਦਿੱਤਾ ਵੀ ਦਬਾਅ ਤਾਂ ਸਰਕਾਰਾਂ ਪਾਉਂਦੀਆਂ ਹੁੰਦੀਆਂ ਨੇ। ਜੇ ਸਰਕਾਰ ਦਾ ਦਬਾਅ ਹੁੰਦਾ ਤਾਂ ਉਹ ਬੇਭਰੋਸਗੀ ਮਤਾ ਹੀ ਨਹੀਂ ਪੈਣਾ ਸੀਗਾ। ਅਸੀਂ ਤਾਂ ਫ੍ਰੀ ਹੈਂਡ ਰੱਖਿਆ ਹੋਇਆ, ਅਸੀਂ ਕੋਈ ਗੁੰਡਾਗਰਦੀ ਨਹੀਂ, ਕੋਈ ਬਦਮਾਸ਼ੀ ਨਹੀਂ। ਭਵਾਨੀਗੜ੍ਹ ਦੀ ਐਮਸੀ ਦੀ ਚੋਣ ਦੇ ਵਿੱਚ ਕਿੰਨੀ ਗੁੰਡਾਗਰਦੀ ਹੋਈ ਸੀ, ਕਿੰਨੀ ਗੁੰਡਾਗਰਦੀ ਹੋਈ ਸੀ, ਮੀਡੀਆ ਤੋਂ ਕੁਝ ਲੁਕਿਆ ਹੈਗਾ?
ਨਹੀਂ, ਉਹ ਪ੍ਰਧਾਨ ਜੀ ਨੂੰ ਨਹੀਂ ਚਾਹੁੰਦੇ ਜਾਂ ਕੀ ਚੱਕਰ ਹੈ?
ਮੈਂ ਵੀ ਇੱਥੇ ਸੀ, ਤੁਸੀਂ ਵੀ ਇੱਥੇ ਸੀਗੇ। ਅੱਜ 13 ਐਮਸੀ ਨੇ ਜਿਹੜੇ ਉਹ ਕਾਂਗਰਸ ਦੇ ਜਿੱਤ ਗਏ ਸੀਗੇ, ਤੇ ਜਿਹਦੇ ਕਰਕੇ ਪਰ ਮੈਂ ਧੰਨਵਾਦ ਕਰਦੀ ਹਾਂ ਕਿ ਭਵਾਨੀਗੜ੍ਹ ਦੇ ਇਲਾਕੇ ਦੇ ਕੰਮਾਂ ਨੂੰ ਲੈ ਕੇ ਉਹ ਐਮਸੀ ਸਾਹਿਬਾਨ ਸਾਡੇ ਨਾਲ ਜੁੜਦੇ ਗਏ।
ਸਾਡੇ ਨਾਲ ਆਉਂਦੇ ਗਏ, ਕਿਉਂਕਿ ਸਰਕਾਰ ਹੈ ਤਾਂ ਸੁਭਾਵਿਕ ਹੈ, ਲੰਬਾ ਸਮਾਂ ਸਰਕਾਰ ਦਾ ਪਿਆ ਤੇ ਸਰਕਾਰ ਕੰਮ ਹਰ ਬੰਦਾ ਚਾਹੁੰਦਾ, ਡਿਵੈਲਪਮੈਂਟ ਚਾਹੁੰਦਾ। ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਭਾਈ ਪਾਰਟੀ ਜੁਆਇਨ ਕਰੋ, ਜਿਹਦੀ ਇੱਛਾ ਜਿਨ੍ਹਾਂ ਨੇ ਕਰ ਲਈ ਹੈ, ਕਰਨੀ ਹੈ ਤਾਂ ਕਰ ਸਕਦਾ। ਮੈਂ ਫੇਰ ਕਹਿਣੀ ਆ ਕਿ ਤੁਸੀਂ ਜਿੱਥੇ ਜਿਹੜੀ ਪਾਰਟੀ 'ਚ ਖੜੇ ਹੋ ਉੱਥੇ ਖੜੇ ਰਹੋ, ਪਰ ਜਿੱਥੇ ਇਲਾਕੇ ਦੇ ਜਿਹੜੇ ਕੰਮ ਨੇ, ਵਾਰਡਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਣੀ ਆ, ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਨਾ ਅੜਾਓ। ਤੇ ਉਹ ਜਿਹੜਾ ਦਬਾਅ ਹੈ ਉਹ ਸਿੰਗਲਾ ਸਾਹਿਬ ਦਾ ਹੀ ਦਬਾਅ ਸੀਗਾ ਤੇ ਜਿਹਦੇ ਕਰਕੇ ਉਹਨਾਂ ਨੇ ਇੱਕ ਜਿਹੜਾ ਆਪਣੀ ਕਹਿ ਲਈਏ ਕਿ ਇੱਕ ਪਾਵਰ ਜਿਹੜੀ ਦਿਖਾਈ ਹੈ ਕਿ ਅਸੀਂ ਜਿਹੜੇ 11 ਐਮਸੀ ਜਿਹੜੇ ਨਾਲ ਲੈ ਕੇ ਇੱਕ ਫੋਟੋ ਜਿਹੜੀ ਸ਼ੇਅਰ ਕੀਤੀ ਸੀਗੀ ਬੇਭਰੋਸਗੀ ਮਤੇ ਤੋਂ ਪਹਿਲਾਂ। ਸੋ ਉਹ ਉੱਥੋਂ ਜਿਹੜੀ ਸਾਫ਼ ਜਿਹੜੀ ਇੱਕ ਘਟੀਆ ਜਿਹੜੀ ਰਾਜਨੀਤੀ ਦੀ ਜਿਹੜੀ ਉਹ ਤਸਵੀਰ ਹੈ, ਮੈਨੂੰ ਲੱਗਦਾ ਕਿ ਇਸ ਤੋਂ ਬੈਟਰ ਕੋਈ ਉਹਦਾ ਜਵਾਬ ਜਿਹੜਾ ਨਹੀਂ ਹੋ ਸਕਦਾ।